ਜਮਾਤ ਦਸਵੀਂ, ਸ਼ਾਹ ਹੁਸੈਨ, ਸਭ ਕੁਝ ਮੇਰਾ ਤੂੰ ਕਾਫੀ। ਰੱਬਾ ਮੇਰੇ ਹਾਲ ਦਾ ਮਹਿਰਮ ਤੂੰ। ਸ਼ਾਹ ਹੁਸੈਨ ਬੜੇ ਨਿਮਰਤਾ ਭਰੇ ਭਾਵ ਨਾਲ ਕਹਿੰਦਾ ਹੈ, ਹੇ ਰੱਬਾ, ਤੂੰ ਮੇਰੀ ਦਰਦ ਭਰੇ ਹਾਲਾਤਾਂ ਦਾ ਭੇਤੀ ਹੈ। ਮਹਿਰਮ ਦਾ ਮਤਲਬ ਭੇਤੀ, ਜਾਣਨ ਵਾਲਾ ਹੈ ਕਿ ਤੂੰ ਮੇਰੇ ਸਾਰੇ ਹਾਲਾਤਾਂ ਦੇ ਬਾਰੇ ਜਾਣਦਾ ਹੈ। ਅੰਦਰ ਤੂੰ ਹੈ, ਬਾਹਰ ਤੂੰ ਹੈ। ਮੇਰੇ ਅੰਦਰ ਵੀ ਤੂੰ ਹੀ ਵਸਦਾ ਹੈ ਤੇ ਮੇਰੇ ਬਾਹਰ ਵੀ। ਰੋਮ ਰੋਮ ਵਿੱਚ ਤੂੰ, ਰੋਮ ਰੋਮ ਮਤਲਬ ਰਗ ਰਗ ਦੇ ਵਿੱਚ ਤੂੰ ਮੇਰੇ ਰੋਮ ਰੋਮ ਵਿੱਚ ਵਸਦਾ ਹੈ। ਤੂੰ ਹੈ ਤਾਣਾ, ਤੂੰ ਹੈ ਬਾਣਾ, ਸਭ ਕੁਝ ਮੇਰਾ ਤੂੰ। ਤਾਣਾ ਬਾਣਾ ਹੁੰਦਾ ਕਿ ਜਦੋਂ ਕੋਈ ਕੱਪੜਾ ਬੁਣਿਆ ਜਾਂਦਾ ਹੈ ਤਾਂ ਪਹਿਲਾਂ ਤਾਣਾ ਤਣਿਆ ਜਾਂਦਾ ਹੈ ਤੇ ਉਹਦੇ ਵਿੱਚੋਂ ਫਿਰ ਬਾਣਾ ਲੰਘਾਇਆ ਜਾਂਦਾ ਆ। ਇਹਦਾ ਭਾਵ ਕੀ ਹੈ ਇੱਥੇ? ਸਰੀਰ ਦਾ ਅੰਗ ਅੰਗ ਤੇ ਰਗ ਰਗ ਹੈ ਕਿ ਮੇਰੇ ਸਰੀਰ ਦਾ ਤਾਣਾ ਵੀ ਤੂੰ ਹੈ, ਬਾਣਾ ਵੀ ਤੂੰ ਹੈ, ਮੇਰੇ ਸਰੀਰ ਰੂਪੀ ਕੱਪੜੇ ਦਾ ਤਾਣਾ ਬਾਣਾ ਤੂੰ ਹੈ, ਭਾਵ ਮੇਰੇ ਸਰੀਰ ਦਾ ਅੰਗ ਅੰਗ ਤੇ ਰਗ ਰਗ ਸਭ ਕੁਝ ਤੂੰ ਹੀ ਹੈ। ਕਹੇ ਹੁਸੈਨ ਫਕੀਰ ਨਿਮਾਣਾ। ਸ਼ਾਹ ਹੁਸੈਨ ਕਹਿੰਦਾ ਹੈ ਕਿ ਮੈਂ ਇੱਕ ਨਿਮਾਣਾ ਜਿਹਾ ਫਕੀਰ ਹਾਂ, ਮੈਂ ਨਹੀਂ ਸਭ ਤੂੰ, ਤੇਰੀ ਹੀ ਹਸਤੀ ਹੈ, ਮੇਰਾ ਕੁਝ ਵੀ ਨਹੀਂ। ਮੇਰੇ ਵਿੱਚ ਮੇਰਾ ਕੁਝ ਨਹੀਂ, ਜੋ ਕੁਝ ਵੀ ਹੈ ਅਸਲ ਵਿੱਚ ਪ੍ਰਭੂ ਹੀ ਹੈ। ਭਾਵ ਮੇਰੀ ਹਸਤੀ ਕੁਝ ਨਹੀਂ, ਸਭ ਹਸਤੀ ਪ੍ਰਭੂ ਦੀ। ਸਤਿ ਸ਼੍ਰੀ ਅਕਾਲ ਪਿਆਰੇ ਬੱਚਿਓ, ਸ਼ਾਹ ਹੁਸੈਨ ਜੀ, ਇਹਨਾਂ ਦੀ ਅੱਜ ਅਸੀਂ ਕਰਾਂਗੇ ਕਾਫੀ ਦੀ ਵਿਆਖਿਆ, ਜਿਸ ਦਾ ਨਾਮ ਹੈ ਸਾਈਂ ਜਿਨਾਂਦੜੇ ਵੱਲ। ਸਾਈਂ ਮਤਲਬ ਪ੍ਰਭੂ ਪਰਮਾਤਮਾ, ਜਿਨਾਂਦੜੇ ਮਤਲਬ ਜਿਨ੍ਹਾਂ ਦੇ ਵੱਲ। ਇਹਦੇ ਵਿੱਚ ਇਸਤਰੀ ਰੂਪ ਦੇ ਵਿੱਚ ਵਰਣਨ ਕੀਤਾ ਹੋਇਆ ਆ। ਸਾਈਂ ਜਿਨਾਂਦੜੇ ਵੱਲ ਤਿਨਾਂ ਨੂੰ ਗਮ ਕਹਿੰਦਾ ਵੇ ਲੋਕਾ। ਕਹਿੰਦਾ ਮਤਲਬ ਕਿਸ ਦਾ, ਜਿਨਾਂਦੜੇ ਮਤਲਬ ਜਿਨ੍ਹਾਂ ਵੱਲ। ਕਹਿੰਦੇ ਜਿਨ੍ਹਾਂ ਵੱਲ ਰੱਬ ਆਪ ਹੁੰਦਾ ਹੈ ਤਿਨਾਂ ਨੂੰ ਗਮ ਕਹਿੰਦਾ। ਗਮ ਮਤਲਬ ਦੁੱਖ, ਕਹਿੰਦਾ ਮਤਲਬ ਕਿਸ ਚੀਜ਼ ਦਾ, ਉਹਨਾਂ ਨੂੰ ਕਿਸ ਵੀ ਚੀਜ਼ ਦਾ ਗਮ, ਡਰ ਜਾਂ ਫਿਕਰ ਨਹੀਂ ਹੁੰਦਾ। ਸੇਈ ਭਲੀਆਂ ਜੋ ਰੱਬ ਵੱਲ ਆਈਆਂ, ਜਿਨ੍ਹਾਂ ਨੂੰ ਇਸ਼ਕ ਚਰੋਕਾ ਵੇ ਲੋਕਾ। ਸੇਈ ਮਤਲਬ ਉਹੀ, ਭਲੀਆਂ ਮਤਲਬ ਚੰਗੀਆਂ, ਚਰੋਕਾ ਮਤਲਬ ਬਹੁਤ ਪੁਰਾਣਾ, ਲੰਮੇ ਚਿਰ ਦਾ। ਇਸ਼ਕੇ ਦੀ ਸਿਰ ਖਾਰੀ ਚਾਈਆਂ, ਖਾਰੀ ਮਤਲਬ ਟੋਕਰੀ, ਦਰ ਦਰ ਦਿੰਨੀ ਹੋਕਾ ਵੇ ਲੋਕਾ, ਹੋਕਾ ਮਤਲਬ ਆਵਾਜ਼ ਦੇਣੀ। ਕਹਿੰਦੇ ਉਹ ਜੀਵ ਇਸਤਰੀਆਂ ਚੰਗੀਆਂ ਹੁੰਦੀਆਂ ਹਨ ਜਿਨ੍ਹਾਂ ਦੇ ਦਿਲ ਵਿੱਚ ਰੱਬੀ ਇਸ਼ਕ ਦੀ ਚਿਰਾਂ ਤੋਂ ਲਗਨ ਲੱਗੀ ਹੁੰਦੀ ਹੈ ਤੇ ਉਹ ਰੱਬ ਦੇ ਪ੍ਰੇਮ ਦੇ ਪਾਸੇ ਵੱਲ ਲੱਗਦੀਆਂ ਹਨ। ਮੈਂ ਆਪਣੇ ਸਿਰ ਉੱਤੇ ਰੱਬੀ ਇਸ਼ਕ ਦੀ ਟੋਕਰੀ ਚੁੱਕ ਕੇ ਦਰ ਦਰ ਤੇ ਹੋਕਾ ਦਿੰਦੀ ਹੋਈ ਉਸ ਪਰਮਾਤਮਾ ਦੇ ਇਸ਼ਕ ਦਾ ਵਣਜ ਕਰ ਰਹੀ ਹਾਂ। ਵਣਜ ਮਤਲਬ ਵਪਾਰ ਕਰ ਰਹੀ ਹਾਂ।
ਲੱਧਾ ਹੀ ਪ੍ਰੇਮ ਝਰੋਖਾ ਵੇ ਲੋਕਾ। ਸਾਈਂ ਦੇ ਪ੍ਰੇਮ ਵਿੱਚ ਰੰਗਿਆ ਸ਼ਾਹ ਹੁਸੈਨ ਕਹਿੰਦਾ ਹੈ ਕਿ ਮੈਂ ਇਸ਼ਕ ਦੇ ਝਰੋਖੇ ਨੂੰ, ਝਰੋਖਾ ਕੀ ਹੁੰਦਾ ਆ? ਜਿਸ ਨੂੰ ਤੁਸੀਂ ਰੋਸ਼ਨਦਾਨ ਕਹਿੰਦੇ ਆ, ਕੰਧ ਜਾਂ ਛੱਤ ਵਿੱਚ ਹਵਾ ਆਉਣ ਲਈ ਖਾਲੀ ਰੱਖੀ ਹੋਈ ਜਗ੍ਹਾ। ਕਹਿੰਦੇ ਮੈਂ ਇਸ਼ਕ ਦਾ ਝਰੋਖਾ ਲੱਭ ਲਿਆ ਹੈ ਤੇ ਮੈਂ ਆਪਣੇ ਪਿਆਰੇ ਪ੍ਰਭੂ ਦੇ ਦਰਸ਼ਨ ਇੱਥੋਂ ਕਰ ਸਕਦੀ ਹਾਂ। ਸਾਈਂ ਜਿਨ੍ਹਾਂ ਦੇ ਵੱਲ ਤਿਨਾਂ ਨੂੰ ਗਮ ਕਹਿੰਦਾ ਵੇ ਲੋਕਾ, ਹੋ ਮੈਂ ਵਾਰੀ ਗਮ ਕਹਿੰਦਾ ਵੇ ਲੋਕਾ। ਜਿਨ੍ਹਾਂ ਵੱਲ ਰੱਬ ਆਪ ਹੁੰਦਾ ਹੈ, ਅਰਥਾਤ ਜਿਨ੍ਹਾਂ ਉੱਤੇ ਰੱਬ ਦੀ ਮਿਹਰ ਹੁੰਦੀ ਹੈ, ਉਹਨਾਂ ਨੂੰ ਕਿਸੇ ਦਾ ਡਰ, ਗਮ ਜਾਂ ਫਿਕਰ ਨਹੀਂ ਰਹਿੰਦਾ। ਹੋ ਮੈਂ ਵਾਰੀ, ਵਾਰੀ ਮਤਲਬ ਕੁਰਬਾਨ ਜਾਣਾ, ਮੈਂ ਆਪਣੇ ਪ੍ਰਭੂ ਪ੍ਰੀਤਮ ਤੋਂ ਕੁਰਬਾਨ ਜਾਂਦੀ ਹਾਂ, ਵਾਰੇ ਵਾਰੇ ਜਾਂਦੀ ਹਾਂ, ਕਿਉਂਕਿ ਜਿਸ ਦੇ ਉੱਤੇ ਉਸ ਦੀ ਮਿਹਰ ਹੁੰਦੀ ਹੈ ਉਸ ਨੂੰ ਕਿਸੇ ਵੀ ਕਿਸਮ ਦਾ ਡਰ ਜਾਂ ਫਿਕਰ ਨਹੀਂ ਰਹਿੰਦਾ। ਹਾਂਜੀ, ਇਹਦਾ ਕੇਂਦਰੀ ਭਾਵ ਹੈ ਕਿ ਜਿਨ੍ਹਾਂ ਉੱਤੇ ਰੱਬ ਦੀ ਮਿਹਰ ਹੁੰਦੀ ਹੈ ਉਹਨਾਂ ਨੂੰ ਕੋਈ ਗਮ ਜਾਂ ਫਿਕਰ ਨਹੀਂ ਹੁੰਦਾ, ਪਰ ਇਸ ਅਵਸਥਾ ਨੂੰ ਉਹੀ ਲੋਕ ਪ੍ਰਾਪਤ ਕਰਦੇ ਹਨ ਜਿਹੜੇ ਰੱਬ ਦੇ ਇਸ਼ਕ ਦਾ ਵਣਜ ਜਾਂ ਵਪਾਰ ਕਰਦੇ ਹਨ।